ਇੱਕ ਬਹੁਤ ਹੀ ਮੰਦਭਾਗੀ ਖਬਰ ਆ ਰਹੀ ਹੈ ਸਾਹਮਣੇ। ਇੱਕ ਆਟੋ ਸਰਹੰਦ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ। ਰੂਪਨਗਰ ਤੋਂ ਇਹ ਖਬਰ ਆ ਰਹੀ ਹੈ। ਕਲਗੀਧਰ ਕੰਨਿਆ ਪਾਠਸ਼ਾਲਾ ਸਕੂਲ ਦੇ ਨਜ਼ਦੀਕ ਸਰਹੰਦ ਨਹਿਰ ਦੇ ਕਿਨਾਰੇ ਇੱਕ ਆਟੋ ਅਤੇ ਇੱਕ ਥਾਰ ਗੱਡੀ ਦੇ ਵਿਚਕਾਰ ਇਹ ਹਾਦਸਾ ਹੁੰਦਾ ਹੈ ਅਤੇ ਥਾਰ ਸੜਕ ਦੇ ਉੱਪਰ ਪਲਟ ਜਾਂਦੀ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਥਾਰ ਗੱਡੀ ਸੜਕ ਦੇ ਉੱਪਰ ਪਲਟੀ ਪਈ ਹੈ ਅਤੇ ਦੂਜੇ ਪਾਸੇ ਇਸ ਥਾਰ ਗੱਡੀ ਦੇ ਨਾਲ ਰਗੜ ਖਾਣ ਵਾਲਾ ਆਟੋ ਸਰਹੰਦ ਨਹਿਰ ਦੇ ਵਿੱਚ ਜਾ ਡਿੱਗਦਾ ਹੈ ਅਤੇ ਇਸ ਵਕਤ ਬਹੁਤ ਹੀ ਮੰਦਭਾਗੀ ਖਬਰ ਸਰਹੰਦ ਨਹਿਰ ਤੋਂ, ਰੂਪਨਗਰ ਤੋਂ ਇਹ ਸਾਹਮਣੇ ਆ ਰਹੀ ਹੈ।
ਸੰਨੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਰਤਗੜ੍ਹ।
ਇੱਧਰ ਕੀ ਕੀ ਕਰਨ ਆਏ ਸੀ ਤੁਸੀਂ?
ਕੁੜੀ ਦੇ ਪ੍ਰਮਾਣ ਪੱਤਰ ਲੱਗੀ ਹਸਪੀਟਲ ਮਨੇ।
ਅੱਛਾ ਜੀ।
ਲੈਣ ਆਇਆ।
ਤੇ ਇਹ ਹਾਦਸਾ ਕਿੱਦਾਂ ਹੋਇਆ?
ਮੂਹਰੇ ਤੇ ਆਟੋ ਵਾਲਾ ਆ ਰਿਹਾ ਸੀ।
ਹਾਂਜੀ।
ਮੈਂ ਉਹਨੂੰ ਬਚਾਉਂਦੇ ਜਾਂਦੇ ਇੱਧਰ ਨੂੰ ਕਰੀ ਗੱਡੀ ਤੇ ਉਹਨਾਂ ਡਰਦੇ ਮਾਰੇ ਉੱਧਰ ਨੂੰ ਤਾਰਤਾ ਟੈਂਪੂ, ਮਾੜਾ ਜਿਹਾ ਲੱਗਿਆ ਨਾਲ ਇਹਦੇ ਨਾਲ ਇੱਧਰ ਹੀ ਇਹ ਲੱਗਿਆ ਨਾਲ।
ਤੇ ਉਹਦੇ 'ਚ ਬੰਦੇ ਕਿੰਨੇ ਕੁ ਸੀ ਟੈਂਪੂ 'ਚ?
ਟੈਂਪੂ ਦਾ ਨਹੀਂ ਪਤਾ, ਸਪੀਡ ਮਾਰ ਟੈਂਪੂ ਸੀ, ਪਤਾ ਨਹੀਂ ਲੱਗਾ ਬੰਦੇ ਕਿੰਨੇ, ਸਾਡਾ ਤਾਂ ਆਪਣਾ ਧਿਆਨ ਤੇ ਥੱਲੇ।
ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ ਅਤੇ ਗੋਤਾਖੋਰਾਂ ਦੀ ਟੀਮ ਦੇ ਵੱਲੋਂ ਆਟੋ ਦੀ ਸਰਹੰਦ ਨਹਿਰ ਦੇ ਵਿੱਚੋਂ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀਆਂ ਮੁਤਾਬਕ ਐਨਡੀਆਰਐਫ ਦੀ ਟੀਮਾਂ ਵੀ ਮੰਗਵਾ ਲਈਆਂ ਗਈਆਂ ਹਨ ਅਤੇ ਜਲਦੀ ਹੀ ਆਟੋ ਨੂੰ ਬਾਹਰ ਕੱਢ ਲਿਆ ਜਾਵੇਗਾ।
ਦੇਖੋ ਜੀ, ਇਹ ਐਕਸੀਡੈਂਟ ਹੋਇਆ, ਬੜੀ ਮੰਦਭਾਗੀ ਘਟਨਾ ਹੈਗੀ ਹੈ। ਇੱਕ ਥਾਰ ਤੇ ਆਟੋ ਦਾ ਆਪਸ ਦੇ ਵਿੱਚ ਕੋਲੀਜਨ ਹੋਣ ਕਰਕੇ ਜਿਹੜਾ ਆਟੋ ਜੀਪ ਵੀ ਪਲਟ ਗਈ ਹੈ ਤੇ ਆਟੋ ਜਿਹੜਾ ਹੈ ਉਹ ਜਾ ਕੇ ਨਹਿਰ ਵਿੱਚ ਡਿੱਗ ਗਿਆ, ਜਿਸ 'ਚ ਸਵਾਰੀਆਂ ਸੀ। ਐਗਜ਼ੈਕਟ ਨੰਬਰ ਅਸੀਂ ਅਸਰਟਨ ਨਹੀਂ ਕਰ ਪਾਏ ਆ, ਉਹ ਅਸੀਂ ਚੈੱਕ ਕਰ ਰਹੇ ਹੈਗੇ ਆ। ਤੇ ਸਭ ਤੋਂ ਮੋਸਟ ਇੰਪੋਰਟੈਂਟ ਸਾਡੇ ਲਈ ਇਸ ਟਾਈਮ ਇਹ ਹੈਗਾ ਕਿ ਅਸੀਂ ਰੈਸਕਿਊ ਕਰ ਸਕੀਏ ਜਿਹੜੇ ਬੰਦੇ ਪਾਣੀ ਦੇ ਵਿੱਚ, ਸਵਾਰੀਆਂ ਆਟੋ ਦੀਆਂ ਪਾਣੀ ਦੇ ਵਿੱਚ ਜਾ ਡਿੱਗੀਆਂ ਨੇ। ਐਨਡੀਆਰਐਫ ਦੀ ਟੀਮ ਆ ਰਹੀ ਹੈਗੀ ਹੈ, ਆਪਰੇਸ਼ਨ ਆਲਰੇਡੀ ਚੱਲ ਰਿਹਾ ਹੈ, ਪ੍ਰਾਈਵੇਟ ਡਾਈਵਰਸ ਅਸੀਂ ਬੁਲਾ ਲਏ ਨੇ ਮੌਕੇ ਦੇ ਉੱਤੇ ਤੇ ਸਾਡਾ ਫੋਕਸ ਇਹੀ ਹੈ ਕਿ ਅਸੀਂ ਲੋਕਾਂ ਨੂੰ ਜਿਉਂਦੇ ਪਹਿਲਾਂ ਬਚਾ ਸਕੀਏ।
ਥਾਰ ਚਾਲਕ ਆਏ ਉਹਦੇ?
ਥਾਰ ਦੇ ਜਿਹੜੇ ਚਾਲਕ ਸੀਗੇ ਜੀ, ਉਹ ਥਾਣੇ, ਐਸਐਚਓ ਸਿਟੀ ਉਹਨਾਂ ਨੂੰ ਥਾਣੇ ਲੈ ਗਏ ਨੇ ਤੇ ਬਾਕੀ ਜਿਹੜੇ ਕੁਝ ਵੀ ਐਗਜ਼ੈਕਟ ਕੀ ਹੋਇਆ ਸੀਗਾ ਉਹ ਸਮੇਂ ਨਾਲ ਹੀ ਅਸੀਂ ਤੁਹਾਨੂੰ ਚੈੱਕ ਕਰਕੇ ਦੱਸ ਸਕਾਂਗੇ। ਨਹੀਂ, ਦੇਖੋ ਜੀ, ਪ੍ਰਾਈਮਾ ਫੇਸਾਈ ਐਂ ਲੱਗਦਾ ਪਿਆ ਕਿਉਂਕਿ ਕੋਲੀਜਨ ਕਾਫੀ ਜ਼ਿਆਦਾ ਹਾਈ ਇੰਪੈਕਟ ਦਾ ਸੀਗਾ, could be because of over speeding or whatever, high impact collision ਕਰਕੇ ਹੀ ਗੱਡੀਆਂ ਦੋਨੋਂ ਪਲਟ ਗਈਆਂ ਨੇ।
ਫਿਲਹਾਲ ਗੋਤਾਖੋਰਾਂ ਦੇ ਵੱਲੋਂ ਆਟੋ ਦੀ ਅਤੇ ਆਟੋ ਵਿਚਲੀ ਸਵਾਰੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪ੍ਰਸ਼ਾਸਨਿਕ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਟੋ ਦੇ ਵਿੱਚ ਕਿੰਨੇ ਬੰਦੇ ਸਵਾਰ ਸਨ, ਕਿੰਨੀ ਸਵਾਰੀਆਂ ਸਵਾਰ ਸਨ, ਹਜੇ ਇਸ ਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਅਤੇ ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਬਚਾਅ ਕਾਰਜ ਕੀਤੇ ਜਾ ਰਹੇ ਹਨ।
ਕਾਹਦੇ ਤੇ ਸੀਗੇ ਤੁਸੀਂ?
ਕਾਰ ਮਾ।
ਅੱਛਾ, ਕੀ ਹੋਇਆ ਹਾਦਸਾ?
ਅਸੀਂ ਆਪਣੇ ਧਿਆਨ ਆ ਰਹੇ ਤੇ ਮੂਹਰੇ ਤੇ ਆਟੋ ਵਾਲਾ ਆ ਰਿਹਾ ਸੀ, ਉਹ ਤਾਂ ਉਹ ਵੀ ਤੇਜ਼ ਤਾਂ, ਅਸੀਂ ਇੱਧਰ ਨੂੰ ਬਚਾਉਂਦੇ ਬਚਾਉਂਦੇ ਆਪਣੇ ਗੱਡੀ ਨਾ ਉਹਨੇ ਡਰਦੇ ਮਾਰੋਂ ਥੱਲੇ ਉਤਾਰਤਾ, ਲੱਗਿਆ ਮਾੜਾ ਜਿਹਾ ਲੱਗਿਆ ਨਾਲ ਇਹਦੇ ਤੇ ਮੇਰੇ ਵਾਲੇ ਇੱਧਰ ਪਲਟ ਗਈ ਗੱਡੀ ਲੱਗ ਆਟੋ ਵਾਲਾ ਨਹੀਂ ਪਤਾ, ਅਸੀਂ ਤਾਂ ਆਪਣੇ ਧਿਆਨ 'ਚ ਤਾਂ ਪਲਟ ਗਈ, ਸਾਨੂੰ ਤਾਂ ਪਤਾ ਨਹੀਂ ਲੱਗਾ ਕਿਆ ਗਿਆ।
ਬੰਦੇ ਠੀਕ ਆ ਆਟੋ ਵਾਲੇ? ਗਲਤੀ ਕਿਹਦੀ ਆ, ਆਟੋ ਵਾਲੇ ਦੀ ਤੁਹਾਡੀ?
ਆਟੋ ਵਾਲਾ ਆ ਰਿਹਾ ਉੱਧਰ ਦੇ, ਅਸੀਂ ਆਪਣੇ ਇੱਧਰ ਰਾਤੇ, ਉਹ ਆਪਣੇ ਰਾਤੇ, ਉਹਨੇ ਡਰਦੇ ਮਾਰੇ ਉਤਾਰ ਲਏ ਨਾਲ।
ਤੁਹਾਡੇ ਨਾਲ ਕਿੰਨੇ ਬੰਦੇ ਸੀਗੇ?
ਮੈਂ ਇਕੱਲਾ ਹੀ ਸੀ, ਨਾਲ ਕੁੜੀ ਸੀ ਮੇਰੇ ਇੱਕ।
ਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ। ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।